ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅਰੇ ਆਵਾਜ਼ ਦੋ, ਸਾਡੇ ਹੱਕ, ਸਾਡੇ ਹੱਕ, ਹੱਕ ਲਵਾਂਗੇ, ਹੱਕ ਲਵਾਂਗੇ ਏਕੇ ਨਾਲ।
ਤੁਹਾਡਾ ਤੇ ਕਿਹੜੀ ਯੂਨੀਅਨ ਤੁਹਾਡੀ?
ਮੇਰਾ ਨਾਮ ਜਤਿੰਦਰ ਸਿੰਘ ਆ ਜੀ, ਮੈਂ ਪਨਬੱਸ ਪੀਆਰਟੀਸੀ ਤੋਂ ਸੂਬਾ ਆਗੂ ਆ ਜੀ।
ਅੱਜ ਕਿਸ ਤਰ੍ਹਾਂ ਹੜਤਾਲ ਕੀਤੀ, ਕੀ ਹੋਇਆ ਕਾਰਨ?
ਹੜਤਾਲ ਜੀ ਦੇਖੋ, ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਆ ਜਿਹੜਾ ਸਾਡਾ ਉਹ ਚੱਲ ਰਿਹਾ ਹੈਗਾ। ਕੈਪਟਨ ਸਰਕਾਰ ਵੇਲੇ ਤੋਂ ਸਾਡੀਆਂ ਜੋ ਮੰਗਾਂ ਨੇ, ਕੱਚਿਆਂ ਤੋਂ ਪੱਕੇ ਕਰੋ, ਮੁਲਾਜ਼ਮਾਂ ਦੀਆਂ ਤਨਖਾਹਾਂ ਬਰਾਬਰ ਕਰੋ, ਜੋ ਹਾਈ ਕੋਰਟ ਦਾ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੈਗਾ। ਤੇ ਸਾਡੀਆਂ ਸਰਕਾਰ ਨਾਲ ਲਗਾਤਾਰ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਸਰਕਾਰ ਹੱਲ ਕੱਢਣ ਵਾਲੇ ਪਾਸੇ ਨਹੀਂ ਆ ਰਹੀ। ਲਗਾਤਾਰ ਸਾਨੂੰ ਰੋਜ਼ ਦੀ ਰੋਜ਼ ਧਰਨੇ, ਪ੍ਰ- ਪ੍ਰਦਰਸ਼ਨ ਜਾਂ ਹੜਤਾਲਾਂ, ਬੱਸਾਂ ਦੇ ਚੱਕੇ ਜਾਮ ਕਰਨੇ ਪੈਂਦੇ ਆ ਵੀ ਸਾਡੀਆਂ ਮੰਗਾਂ ਨੇ, ਉਹਨਾਂ ਦਾ ਤੁਸੀਂ ਹੱਲ ਕਰੋ। ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਸਰਕਾਰ ਉਹ ਮੰਗਾਂ ਮੰਨਣ ਵਾਲੇ ਪਾਸੇ ਨਹੀਂ ਆ ਰਹੀ। ਪਿਛਲੇ ਸਾਲ ਸਾਡੀ ਇੱਕ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਕਿ ਮੁੱਖ ਮੰਤਰੀ ਸਾਹਿਬ ਨੇ ਸਬ ਕਮੇਟੀ ਨੂੰ ਟਰਾਂਸਪੋਰਟ ਵਿਭਾਗ ਦੀ ਵੱਖਰੇ ਤੌਰ ਤੇ ਪਾਲਿਸੀ ਬਣਾਉਣ ਲਈ ਇੱਕ ਮਹੀਨੇ ਦਾ ਸਮਾਂ ਲਿਆ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਦੀਆਂ ਮੰਗਾਂ ਨੇ ਜੋ ਇਹਨਾਂ ਦਾ ਹੱਲ ਕਰੋ। ਪਰ ਇੱਕ ਮਹੀਨੇ ਦੀ ਬਜਾਏ ਅੱਜ ਇੱਕ ਸਾਲ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ, ਸਰਕਾਰ ਨੇ ਸਾਡੀ ਜੋ ਪਾਲਿਸੀ ਆ ਉਹ ਹਾਲੇ ਤੱਕ ਲਾਗੂ ਨਹੀਂ ਕੀਤੀ, ਕਿਉਂਕਿ ਵਿੱਤ ਵਿਭਾਗ ਹੁਣ ਬਹਾਨਾ ਬਣਾ ਰਿਹਾ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਬਹਿ ਕੇ ਗੱਲ ਕਰੋ, ਮੁੱਖ ਮੰਤਰੀ ਸਾਹਿਬ ਅਗਰ ਸਾਈਨ ਕਰਨਗੇ ਤਾਂ ਹੀ ਸਾਡੀ ਪਾਲਿਸੀ ਆ ਜਿਹੜੀ ਅਸੀਂ ਉਹ ਕੈਬਨਿਟ ਦੇ ਵਿੱਚ ਪਾਸ ਕਰਵਾਵਾਂਗੇ। ਸੋ ਜਿਹੜੀ ਅੱਜ ਦੀ ਸਾਡੀ ਹੜਤਾਲ, ਇਹ ਹੜਤਾਲ ਕੀਤੀ ਆ ਤੇ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਅਸੀਂ ਮੀਟਿੰਗ ਦੀ ਮੰਗ ਆ ਵੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ ਤਾਂ ਜੋ ਸਾਡੀ ਸਾਡੀ ਪਾਲਿਸੀ ਆ ਉਹਦਾ ਹੱਲ ਕਰਕੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ।
ਤੇ ਤੁਹਾਡੀ ਹੜਤਾਲ ਕਿੰਨੇ ਦਿਨ ਰਹੇਗੀ?
ਇਹ ਸਾਡੀ ਨੌ, ਦਸ, ਗਿਆਰਾਂ ਤਿੰਨ ਰੋਜ਼ਾ ਹੜਤਾਲ ਆ ਜੀ। ਕੱਲ੍ਹ ਨੂੰ ਦਸ ਦਸ ਜੁਲਾਈ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਚੰਡੀਗੜ੍ਹ ਕਰਨ ਜਾ ਰਹੇ ਹਾਂਗੇ। ਸੋ ਅਸੀਂ ਉੱਥੇ ਦੱਸਾਂਗੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਪੰਜਾਬ ਦੇ ਕੱਚੇ ਲੋਕ, ਕਿਰਤੀ ਲੋਕ ਨੇ, ਵੀ ਤੇ ਤੁਸੀਂ ਮੰਗਾਂ ਨਹੀਂ ਮੰਨਦੇ ਤਾਂ ਧੌਣ ਤੇ ਗੋਡਾ ਰੱਖ ਕੇ ਮੰਗਾਂ ਕਿਵੇਂ ਮਨਵਾਉਣੀਆਂ ਹੁੰਦੀਆਂ ਨੇ। ਉਹ ਅਸੀਂ ਕੱਲ੍ਹ ਨੂੰ ਉੱਥੇ, ਜਿਵੇਂ ਪਹਿਲਾਂ ਪਿਛਲੇ ਵਾਰ ਅਸੀਂ ਮੋਹਾਲੀ ਇਕੱਠ ਕੀਤਾ ਸੀ, ਪੂਰੀ ਦੀ ਪੂਰੀ ਗਿਣਤੀ ਪੰਜਾਬ ਰੋਡਵੇਜ਼ ਦੀ, ਪੀਆਰਟੀਸੀ ਦੀ ਅੱਠ ਤੋਂ ਨੌ ਹਜ਼ਾਰ ਮੁਲਾਜ਼ਮ ਅਸੀਂ ਉੱਥੇ ਲਿਆ ਕੇ ਉਹਨਾਂ ਦੀ ਕੋਠੀ ਅੱਗੇ ਬਹਾਵਾਂਗੇ।
ਤੇ ਗਿਆਰਾਂ ਤੇ ਗਿਆਰਾਂ ਤਰੀਕ ਨੂੰ?
ਜੇ ਦਸ ਨੂੰ ਜੇ ਤਾਂ ਸਾਡਾ ਹੱਲ ਨਹੀਂ ਹੁੰਦਾ ਜੀ, ਕੱਲ੍ਹ ਨੂੰ ਸਾਡੀ ਉੱਥੇ ਮੀਟਿੰਗ ਨਹੀਂ ਬੁਲਾਈ ਜਾਂਦੀ ਜਾਂ ਉੱਥੇ ਸਾਡਾ ਕੋਈ ਹੱਲ ਨਹੀਂ ਕੀਤਾ ਜਾਂਦਾ, ਤਾਂ ਫਿਰ ਗਿਆਰਾਂ ਨੂੰ ਵੀ ਹੜਤਾਲ ਚੱਲੂਗੀ। ਅਗਰ ਫਿਰ ਵੀ ਕੋਈ ਨਹੀਂ ਹੱਲ ਹੁੰਦਾ ਤਾਂ ਇਹ ਹੜਤਾਲ ਆ ਇਹ ਅਣਮਿੱਥੇ ਸਮੇਂ ਦੀ ਵੀ ਜਾ ਸਕਦੀ ਆ।
ਤੇ ਤਿੰਨ ਦਿਨ ਬੱਸਾਂ ਬੰਦ ਰਹਿਣਗੀਆਂ?
ਤਿੰਨ ਦਿਨ ਬੱਸਾਂ ਬਿਲਕੁਲ ਬੰਦ ਰਹਿਣਗੀਆਂ, ਬਿਲਕੁਲ ਬੱਸਾਂ ਦਾ ਚੱਕਾ ਜਾਮ ਰਹੂਗਾ।
ਨਾਮ ਕੀ ਹੈ ਤੇ ਤੁਹਾਡੀ ਕਿਹੜੀ ਯੂਨੀਅਨ ਹੈ? ਤੁਸੀਂ ਕਿਸ ਤਰ੍ਹਾਂ ਹੜਤਾਲ ਕੀਤੀ ਹੋਈ ਹੈ?
ਅ, ਸਾਥੀ ਜੀ, ਮੇਰਾ ਨਾਮ ਜਸਵਿੰਦਰ ਕੌਰ ਹੈ, ਮੈਂ ਜ਼ਿਲ੍ਹਾ ਸਕੱਤਰ ਸੰਗਰੂਰ। ਤੇ ਅੱਜ ਨੌ ਤਰੀਕ ਦੀ ਜਿਹੜੀ ਹੜਤਾਲ ਹੈ ਦੇਸ਼ ਵਿਆਪੀ, ਉਹਦੇ ਵਿੱਚ ਅਸੀਂ ਬ- ਸਾਡੇ ਆਂਗਨਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਸ਼ਾਮਲ ਹੋਏ ਹਾਂ।
ਤੇ ਇਹ ਹੜਤਾਲ ਹੈ ਜਿਹੜੀ, ਇਹ ਸਰਕਾਰ ਦੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਪੱਖੀ ਨੀਤੀਆਂ ਨੇ ਤੇ ਮਜ਼ਦੂਰ ਤੇ ਮੁਲਾਜ਼ਮ ਵਰਗ ਦੇ ਖਿਲਾਫ ਨੇ ਜਿਹੜੀਆਂ ਨੀਤੀਆਂ, ਉਹਨਾਂ ਦੇ ਖਿਲਾਫ ਹੈ, ਕਿਉਂਕਿ ਇਹ ਸਾਰੇ ਹੀ ਮਜ਼ਦੂਰ ਵਰਗ, ਖਾਸ ਕਰਕੇ ਮਹਿਲਾ ਵਰਗ ਜਿਹੜਾ, ਉਹਨਾਂ ਨੂੰ ਸਰਕਾਰ ਨੇ ਇੱਕ ਤਾਂ ਜਿਹੜੇ ਸਾਡੇ ਆਂਗਣਵਾੜੀ ਵਰਕਰ ਨੇ, ਇਹਨਾਂ ਲਈ ਕੋਈ ਵੀ ਪਾਲਿਸੀ ਨਹੀਂ ਹੈ, ਤੇ ਜੇ ਕਿਸੇ ਦੀ ਔਨ ਡਿਊਟੀ ਡੈਥ ਹੋ ਜਾਂਦੀ ਹੈ ਤਾਂ ਸਰਕਾਰ ਕੋਲ ਉਹਨਾਂ ਲਈ ਵੀ ਕੋਈ ਪਾਲਿਸੀ ਨਹੀਂ ਹੈ। ਤੇ ਜਦੋਂ ਸਰਕਾਰ ਇਹ ਸੱਤਾ ਦੇ ਵਿੱਚ ਆਈ ਹੈ ਤਾਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਤੁਹਾਡਾ ਮਾਣ ਭੱਤਾ ਜਿਹੜਾ ਦੁੱਗਣਾ ਕੀਤਾ ਜਾਊਗਾ, ਪਰ ਅਜੇ ਤੱਕ ਉਹਨਾਂ ਦੇ ਵਾਅਦੇ ਨੇ ਜਿਹੜੇ ਉਹ ਲਾਰੇ ਲੱਪੇ ਹੀ ਨੇ। ਤੇ ਇਹ ਹੋਰ ਵੀ ਸਾਰੇ ਵਰਗਾਂ ਦੇ ਵਿੱਚ ਜਿਹੜੀਆਂ ਲੇਡੀਜ਼ ਨੇ ਉਹ ਉਹ ਬਹੁਤ ਪਰੇਸ਼ਾਨ ਨੇ ਸਰਕਾਰ ਤੋਂ, ਕਿਉਂਕਿ ਸਰਕਾਰ ਨੇ ਹਰ ਇੱਕ ਔਰਤ ਨੂੰ ਇੱਕ ਹਜ਼ਾਰ ਰੁਪਏ ਜਿਹੜਾ ਉਹ ਉਹ ਵੀ ਦੇਣ ਦਾ ਵਾਅਦਾ ਕੀਤਾ ਸੀ ਤੇ ਸਰਕਾਰ ਉਹ ਵੀ ਆਪਣੇ ਵਾਅਦੇ ਤੋਂ ਜਿਹੜੀ ਉਹ ਮੁੱਕਰ ਰਹੀ ਹੈ। ਅਜੇ ਤੱਕ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਤੇ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਹਰ ਟਾਈਮ ਅਸੀਂ ਸੰਘਰਸ਼ਾਂ ਦੇ ਵਿੱਚ ਰਹਿੰਦੇ ਹਾਂ, ਕਿਸੇ ਦਾ ਨਹੀਂ ਜੀ ਕਰਦਾ ਕਿ ਉਹ ਸੜਕਾਂ ਤੇ ਆਵੇ। ਘਰੇ ਲੇਡੀਜ਼ ਨੂੰ ਬਹੁਤ ਜ਼ਿਆਦਾ ਕੰਮ ਹੁੰਦੇ ਨੇ, ਪਰ ਫਿਰ ਵੀ ਸਾਨੂੰ ਸਰਕਾਰ ਦੇ ਖਿਲਾਫ ਹੈ ਜਿਹੜਾ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪੈਂਦਾ।
ਅਗਲਾ ਪ੍ਰੋਗਰਾਮ ਕੀ ਹੋਏਗਾ ਜੀ?
ਅਗਲਾ ਪ੍ਰੋਗਰਾਮ ਇਹ ਤੋਂ ਬਾਅਦ ਚ ਆਪਣਾ ਜ਼ਿਲ੍ਹੇ ਦੀ ਮੀਟਿੰਗ ਕਰਕੇ ਉਹ ਤੋਂ ਬਾਅਦ ਦੇ ਵਿੱਚ ਲਿਖਿਆ ਜਾਊਗਾ ਕੀ ਅੱਗੇ ਸੰਘਰਸ਼ ਹੋਊਗਾ ਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੀਨੀਅਰ ਮੀਤ ਪ੍ਰਧਾਨਾ ਬਲਾਕ ਭਵਾਨੀਗੜ੍ਹ ਦਾ ਸੰਯੁਕਤ ਮੋਰਚੇ ਵੱਲੋਂ ਜਿਹੜੀ ਭਾਰਤ ਭਾਰਤ ਵਿਆਪੀ ਟ੍ਰੇਡ ਯੂਨੀਅਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ, ਉਹਦੇ ਵਿੱਚ ਅਸੀਂ ਸ਼ਾਮਲ ਹਾਂ। ਭਾਰਤ ਦੀ ਸਰਕਾਰ ਤੇ ਰਾਜ ਕਰਦੀਆਂ ਸਰਕਾਰਾਂ ਨੇ ਸਾਰਾ ਕੁਝ ਵੇਚ ਦਿੱਤਾ, ਸਾਰੇ ਅਦਾਰੇ ਵੇਚ ਦਿੱਤੇ, ਨਵੇਂ ਕਾਨੂੰਨ ਜਿਹੜੇ ਆ ਬਹੁਤ ਖਤਰਨਾਕ ਬਣਾ ਦਿੱਤੇ। ਅੱਠ ਘੰਟਿਆਂ ਤੋਂ ਲੈ ਕੇ ਬਾਰਾਂ ਘੰਟੇ ਕੰਮ ਕਰਾਉਣਾ, ਮਨਮਰਜ਼ੀ ਦੀ ਤਨਖਾਹ ਦੇਣੀ, ਮਨਮਰਜ਼ੀ ਦਾ ਖਾਣਾ ਦੇਣਾ ਤੇ ਮਨਮਰਜ਼ੀ ਨਾਲ ਕੰਮ ਕਰਾਉਣਾ, ਇਹਦੇ ਲਈ ਸਰਕਾਰ ਵਧ ਰਹੀ ਹੈ। ਆਉਣ ਵਾਲੇ ਸਮੇਂ ਦੇ ਅੰਦਰ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਉਹ ਵੀ ਅਦਾਰਿਆਂ ਦੇ ਨੀਤੀ ਦੇ ਤਹਿਤ ਅਯੋਗ ਅਦਾਰਿਆਂ ਨੂੰ ਸਮਾਉਣੀਆਂ ਨੇ। ਵੱਡੇ ਪੱਧਰ ਤੇ ਭਾਰਤ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਜੁੱਤੀਆਂ ਕੱਢੀਆਂ ਹੋਈਆਂ ਨੇ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਅਦਾਰਿਆਂ ਨੂੰ ਦਿੱਤੀਆਂ ਜਾਣ, ਵੀ ਉੱਥੇ ਕਲੋਨੀਆਂ ਦਾ ਬਹਾਨਾ ਬਣਾ ਕੇ ਜ਼ਮੀਨਾਂ ਚੋਂ ਬਾਹਰ ਕੱਢਿਆ ਜਾਵੇ। ਪਰ ਭਾਰਤ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਇਸ ਤਰ੍ਹਾਂ ਨਹੀਂ ਸਰਨਾ। ਸਰਕਾਰ ਨੇ ਸਾਰੇ ਜਿਹੜੇ ਅਦਾਰੇ ਆ ਵੇਚ ਦਿੱਤੇ, ਜਿਹੜਾ ਸਾਡੇ ਕੋਲ ਕੋਲੇ ਕੋਈ ਮਾੜਾ ਮੋਟਾ ਕੁਛ ਰਹਿੰਦਾ ਹੈ ਉਹ ਸਾਥੋਂ ਖੋਹ ਕੇ ਅਦਾਰਿਆਂ ਦੇ ਹਵਾਲੇ ਕਰਕੇ ਸਾਡੇ ਹੱਥ 'ਚ ਸਿਰਫ ਜਿਹੜਾ ਇਹਨਾਂ ਦਾ ਨਿਸ਼ਾਨ ਚਿੰਨ੍ਹ ਆ, ਜਿਹੜਾ ਪਹਿਲਾਂ ਸਾਨੂੰ ਦੇ ਕੇ ਸੱਤਾ 'ਚ ਆਏ ਹੈ, ਸਾਡੇ ਹੱਥ 'ਚ ਸਿਰਫ ਤੇ ਸਿਰਫ ਝਾੜੂ ਫੜਾਉਣਾ ਹੈ। ਉਹ ਝਾੜੂ ਮਾਰੋ, ਇੱਕ ਸਮੇਂ ਦੀ ਰੋਟੀ ਮਿਲਿਆ ਕਰੂਗੀ। ਇੱਕ ਸਮੇਂ ਦੀ ਰੋਟੀ ਨੂੰ ਤਰਸਾਉਣ ਵਾਸਤੇ ਭਾਰਤ ਤੇ ਰਾਜ ਕਰਦੀਆਂ ਸਰਕਾਰਾਂ ਦਾ ਜ਼ੋਰ ਲੱਗਿਆ, ਪਰ ਲੋਕ ਜਾਗ ਚੁੱਕੇ ਆ। ਆਉਣ ਵਾਲੀ ਸਰਕਾਰ ਨੂੰ ਕੰਧ ਤੇ ਪੜ੍ਹਿਆ ਲਿਖ ਲੈਣਾ ਪੜ੍ਹ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ। ਕਿਉਂ? ਉਰੇ ਖੂਨ ਚੂਸ ਕੇ ਕਦੇ ਵੀ ਲੋਕਾਂ ਨੇ ਰਾਜ ਬਰਦਾਸ਼ਤ ਨਹੀਂ ਕੀਤਾ। ਇਹ ਭਾਰਤ ਦੇ ਲੋਕ ਨੇ, ਲੋਕ ਲੜਦੇ ਐ, ਲੋਕ ਮਰਦੇ ਐ, ਪਰ ਗੁਲਾਮੀ ਮਨਜ਼ੂਰ ਨਹੀਂ ਕਰਦੇ। ਪਰ ਅਸੀਂ ਅੱਜ ਦੇਖ ਰਹੇ ਹਾਂ ਬਹੁਤ ਅਦਾਰਿਆਂ ਦੇ ਅੰਦਰ, ਜਿਵੇਂ ਅੱਜ ਰੋਡਵੇਜ ਦੀ ਗੱਲ ਚੱਲ ਰਹੀ ਹੈ, ਰੋਡਵੇਜ ਦੇ ਜਿਹੜੇ
ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਆਣਾ ਮੱਥੀਆਂ ਤਨਖਾਹਾਂ ਦੇ ਕੇ ਘੱਟ ਤਨਖਾਹਾਂ ਤੇ ਕੰਮ ਕਰਾਇਆ ਜਾਂਦਾ। ਉਹ ਦਿਨ ਰਾਤ ਗੱਡੀਆਂ ਚਲਾਉਂਦੇ ਆ, ਸਿਰਫ ਪੰਦਰਾਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ। ਉਹ ਬਾਰਾਂ ਬਾਰਾਂ ਘੰਟੇ, ਪੰਦਰਾਂ ਪੰਦਰਾਂ ਘੰਟੇ ਗੱਡੀ ਚਲਾਉਂਦੇ ਆ, ਪਰ ਉੱਥੇ ਵੀ ਸੀਮਿਤ ਨਹੀਂ ਰਹਿਣਾ ਸਰਕਾਰਾਂ ਨੇ, ਉਦੋਂ ਵੀ ਅਣ ਅਣਤੁਹੀਆਂ ਤਨਖਾਹਾਂ ਤੇ ਜਾਣੀ ਕਿ ਕੰਮ ਕਰਾਉਣਾ ਚਾਹਣਗੇ ਜਦੋਂ ਇਹ ਅਦਾਰੇ ਪੂਰਨ ਤੌਰ ਤੇ ਪ੍ਰਾਈਵੇਟ ਹੋ ਗਏ। ਹਜੇ ਤਾਂ ਸੁੰਦਕ ਦੇ ਜਿਹੜੇ ਅਦਾਰੇ ਆ, ਜਿਵੇਂ ਬਿਜਲੀ ਅਦਾਰਾ ਹੋ ਗਿਆ, ਰੋਡਵੇਜ ਅਦਾਰਾ ਹੋ ਗਿਆ, ਹਜੇ ਤਾਂ ਕੁਛ ਤੌਰ ਤੇ ਰਹਿੰਦੇ ਆ। ਇਹ ਪ੍ਰੋਪਰ ਤਰੀਕੇ ਨਾਲ ਸਫਾਈ ਕਰਕੇ ਕੱਚੇ ਮੁਲਾਜ਼ਮਾਂ ਨੂੰ ਰੱਖ ਕੇ ਅੱਠ ਅੱਠ ਹਜ਼ਾਰ ਰੁਪਏ ਦੇ ਕੰਮ ਕਰਾਇਆ ਕਰਨਗੇ। ਇਹ ਭਾਰਤ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਅੱਜ ਵੱਡੀ ਗਿਣਤੀ 'ਚ ਲੋਕ ਘਰਾਂ 'ਚੋਂ ਬਾਹਰ ਇਹ ਹੜਤਾਲ ਵਿੱਚ ਸ਼ਾਮਲ ਹੋਏ ਆ। ਸੰਯੁਕਤ ਮੋਰਚੇ ਵੱਲੋਂ ਇਹਨਾਂ ਨੂੰ ਪੂਰਨ ਤੌਰ ਤੇ ਹੜਤਾਲ ਵਿੱਚ ਅਸੀਂ ਸ਼ਾਮਲ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੀ ਗਿਣਤੀ ਲੈ ਕੇ ਸੰਗਰੂਰ 'ਚ ਪਹੁੰਚੇ।
ਪਹਿਲਾਂ ਤਾਂ ਸੈਂਟਰ ਸਰਕਾਰ ਸੀ ਜਿਹੜੀ ਜ਼ਮੀਨਾਂ ਖੋਲ੍ਹਣ ਖੋਹਣ ਉੱਪਰ ਲੱਗੀ ਹੋਈ ਸੀ, ਹੁਣ ਪੰਜਾਬ ਸਰਕਾਰ ਵੀ ਜ਼ਮੀਨਾਂ ਖੋਹਣ ਉੱਪਰ ਲੱਗੀ ਹੈ। ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਪੰਜਾਬ ਸਰਕਾਰ 'ਚ ਤੁਸੀਂ ਕੋਈ ਫਰਕ ਸਮਝਦੇ ਹੋਵੋਗੇ ਵੀ ਪੰਜਾਬ ਸਰਕਾਰ ਹੈ, ਇੱਕ ਭਾਰਤ ਦੀ ਸਰਕਾਰ ਦਾ ਅੰਗ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਅੰਨੇ ਹਜ਼ਾਰੀ ਚੋਂ ਕੇਜਰੀਵਾਲ ਨੂੰ ਤਿਆਰ ਕਰਕੇ ਇਹਨਾਂ ਨੇ ਵੱਖ-ਵੱਖ ਤਰੀਕੇ ਨਾਲ ਭਾਰਤ ਦੀਆਂ ਸਟੇਟਾਂ 'ਚ ਪਰੋਸਿਆ ਕਿ ਅੱਜ ਵੱਡੇ ਪੱਧਰ ਤੇ ਭਗਵੰਤ ਮਾਨ ਦੀ ਸਰਕਾਰ ਭਾਜਪਾ ਤਹਿਤ, ਨੀਤੀ ਤਹਿਤ ਕੰਮ ਕਰਕੇ ਪੰਜਾਬ ਦੀਆਂ ਸਾਰੀਆਂ ਜ਼ਮੀਨਾਂ ਉਸ ਅਯੋਗ ਅਦਾਰਿਆਂ ਦੇ ਹਵਾਲੇ ਕਰਨ ਵਾਸਤੇ ਅੱਡੀ ਚੋਟੀ ਦਾ ਜ਼ੋਰ ਲੱਗਿਆ। ਲੋਕਾਂ ਨੂੰ ਭਰਮਾ ਕੇ ਵੀ ਤੁਸੀਂ ਜ਼ਮੀਨ ਦਿਓ, ਅਸੀਂ ਤੁਹਾਨੂੰ ਇਹ ਜ਼ਮੀਨਾਂ 'ਚ ਕਲੋਨੀ ਕੱਟ ਕੇ ਇੱਕ ਪਲਾਟ ਦੇਵਾਂਗੇ, ਇੱਕ ਸ਼ੋਰੂਮ ਦੇ ਦੇਵਾਂਗੇ। ਕਦੋਂ ਦੇਵਾਂਗੇ ਇਹਦਾ ਕੋਈ ਪਤਾ ਨਹੀਂ। ਦਿਓਗੇ ਕੀ? ਸਿਰਫ ਤੀਹ ਹਜ਼ਾਰ ਰੁਪਈਆ ਦਿੱਤਾ ਜਾਊਗਾ ਤੁਹਾਨੂੰ ਰੋਟੀ ਖਾਣ ਵਾਸਤੇ, ਜ਼ਮੀਨ ਤੁਹਾਡੀ ਨੱਪੀ ਜਾਊਗੀ, ਮੁੜ ਕੇ ਤੁਹਾਨੂੰ ਜ਼ਮੀਨਾਂ ਤੋਂ ਵਾਂਝਾ ਕਰਕੇ ਤੁਹਾਡੇ ਜੁੱਤੀਆਂ ਮਾਰੀਆਂ ਜਾਣਗੀਆਂ। ਇਹ ਸਕੀਮ 'ਚ ਲੱਗੇ ਨੇ, ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕ ਜ਼ਮੀਨ ਨਾਲ ਜੁੜੇ ਹੋਏ ਆ, ਇਹ ਜ਼ਮੀਨਾਂ ਵਾਸਤੇ ਸਿਰ ਦੇ ਵੀ ਸਕਦੇ ਆ ਤੇ ਸਿਰ ਲੈ ਵੀ ਸਕਦੇ ਆ। ਇਸ ਕਰਕੇ ਲੋਕ ਲੜ ਰਹੇ ਆ ਤੇ ਲੋਕਾਂ ਨੂੰ ਪਤਾ ਲੱਗ ਗਿਆ ਬੱਚਾ ਬੱਚਾ ਅੱਜ ਪੰਜਾਬ ਦਾ ਬਾਹਰ।
ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਜ਼ਮੀਨ ਹੈ, ਤੁਸੀਂ ਕਿਸ ਤਰ੍ਹਾਂ ਸਮਰਥਨ ਦੇ ਰਹੇ ਹੋ ਹੜਤਾਲ ਦੇ?
ਮੈਂ ਨਿਰਮਲ ਸਿੰਘ ਬਟੜਿਆਣਾ, ਸੂਬਾ ਕਮੇਟੀ ਮੈਂਬਰ, ਕੁੱਲ ਹਿੰਦ ਕਿਸਾਨ ਸਭਾ ਅਜੇ ਭਵਨ। ਅੱਜ ਅਸੀਂ ਨੌ ਜੁਲਾਈ ਦੀ ਹੜਤਾਲ ਕਰ ਰਹੇ ਹਾਂ। ਇਹ ਹੜਤਾਲ ਹੈ ਜਿਹੜੀ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਦਿੱਤੀ ਜਾ ਰਹੀ ਹੈ, ਕਿਉਂਕਿ ਕੇਂਦਰ ਸਰਕਾਰ ਵੱਲੋਂ ਮੁਲਾਜ਼ਮਾਂ ਦੀਆਂ, ਮਜ਼ਦੂਰਾਂ ਦੀਆਂ, ਕਿਰਤੀ ਲੋਕਾਂ ਦੀਆਂ, ਕਿਸਾਨਾਂ ਦੀਆਂ, ਗੱਲ ਕੀ ਹਰ ਇੱਕ ਵਰਗ ਇੱਥੋਂ ਦੁਖੀ ਹੈ। ਕਿਸੇ ਦਾ ਮਸਲਾ ਹੱਲ ਨਹੀਂ ਕੀਤਾ ਜਾ ਸਕਦਾ, ਕਿਸੇ ਦਾ ਮਸਲਾ ਹੱਲ ਨਹੀਂ ਕੀਤਾ ਜਾ ਰਿਹਾ ਤੇ ਨਵੇਂ ਨਵੇਂ ਕੰਡੇ ਵਰਤੇ ਜਾ ਰਹੇ ਨੇ। ਜਿਵੇਂ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਪੂਰਨ ਤੌਰ ਤੇ ਰੱਦ ਨਹੀਂ ਕੀਤਾ ਗਿਆ ਤੇ ਨਵੇਂ ਇਸ ਤਰ੍ਹਾਂ ਦੇ ਬਿੱਲ ਬਣਾਏ ਜਾਏ ਨੇ, ਇਸ ਤਰ੍ਹਾਂ ਦੇ ਕਾਨੂੰਨ ਲਿਆਂਦੇ ਜਾ ਰਹੇ ਨੇ ਜਿਹੜੇ ਕਿ ਮਜ਼ਦੂਰ ਜਮਾਤ ਲਈ, ਮੁਲਾਜ਼ਮ ਲਈ, ਕਿਰਤੀ ਲੋਕਾਂ ਦੇ ਲਈ ਬਹੁਤ ਹੀ ਮਾੜੇ ਨੇ। ਤੇ ਇਹਨਾਂ ਨੇ ਜਿਵੇਂ ਚਾਰ ਕੋਡਾਂ ਦੇ ਵਿੱਚ ਬਦਲ ਦਿੱਤਾ ਤੇ ਪਹਿਲਾਂ ਜਿਹੜੇ ਕਾਨੂੰਨ ਲੇਬਰ ਦੇ ਹੱਕ ਦੇ ਵਿੱਚ ਤੇ ਕਾਨੂੰਨ ਹੱਕ ਦੇ ਵਿੱਚ ਤੇ ਉਹਨਾਂ ਨੂੰ ਤੋੜ ਦਿੱਤਾ ਗਿਆ, ਚਾਰ ਕੋਡਾਂ ਦੇ ਵਿੱਚ ਬਦਲ ਦਿੱਤਾ ਗਿਆ ਤੇ ਅੱਜ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹੜਤਾਲ ਕੀਤੀ ਜਾ ਰਹੀ ਹੈ, ਜਦੋਂ ਕਿ ਟੇਬਲ ਟਾਕ ਤੋਂ ਜਾਂ ਕੋਈ ਮਸਲਾ ਹੱਲ ਨਹੀਂ ਹੁੰਦਾ ਤਾਂ ਹੀ ਇਹ ਜਮਾਤ ਕਿਰਤੀ ਵਰਗ ਜਿਹੜਾ ਹੜਤਾਲ ਦੇ ਰਾਹ ਅਪਣਾਉਂਦਾ ਹੈ। ਸੋ ਅੱਜ ਹੜਤਾਲ ਮਤਲਬ ਕੀਤੀ ਜਾ ਰਹੀ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਤੇ ਅਸੀਂ ਵੀ ਐਸਕੇਐਮ ਵੱਲੋਂ ਪੂਰਨ ਤੌਰ ਤੇ ਜਾਂ ਆਪਣੀ ਜਥੇਬੰਦੀ ਵੱਲੋਂ, ਕੁੱਲ ਹਿੰਦ ਕਿਸਾਨ ਸਭਾ ਵੱਲੋਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਹਾਂ ਤੇ ਵੱਧ ਤੋਂ ਵੱਧ ਸਾਥੀ ਲੈ ਕੇ ਆਏ ਹਾਂ। ਸੋ ਪੂਰਨ ਤੌਰ ਤੇ ਅਸੀਂ ਇਹ ਸੰਘਰਸ਼ ਦਾ ਮਤਲਬ ਸਮਰਥਨ ਕਰਦੇ ਰਹਾਂਗੇ। ਜੇ ਅਗਲੇ ਸਮੇਂ ਦੇ ਵਿੱਚ ਸਰਕਾਰ ਨੇ ਇਹ ਤੋਂ ਕੋਈ ਸਬਕ ਨਾ ਸਿੱਖਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਮਤਲਬ ਅੱਗੇ ਸੰਘਰਸ਼ ਆਊਗਾ ਤਾਂ ਅਸੀਂ ਉਹਦੇ ਨਾਲ ਵੀ ਖੜਾਂਗੇ।